ਪਹਿਲਾਂ ਤਾਂ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਸਾਡੇ ਬਹੁਤ ਸਾਰੇ ਹਲਕਾ ਭੁਲੱਥ ਦੇ ਜਿਹੜੇ ਸਰੋਤੇ ਸਾਡੇ ਪੇਜ ਨਾਲ ਜੁੜੇ ਨੇ, ਬਹੁਤ ਸਾਰੇ ਕਮੈਂਟ ਵੀ ਉਹਨਾਂ ਦੇ ਆਉਂਦੇ ਨੇ ਕਿ ਤੁਸੀਂ ਭਾਜੀ ਨਡਾਲਾ ਤੋਂ ਸੁਭਾਨਪੁਰ ਸੜਕ ਜ਼ਰੂਰ ਦਿਖਾਇਆ ਕਰੋ, ਕੀ ਪਤਾ ਕਿਤੇ ਨਾ ਕਿਤੇ ਜਿਹੜੀਆਂ ਸਾਡੇ ਹਲਕਾ ਭੁਲੱਥ ਦੇ ਲੀਡਰਾਂ ਦੀਆਂ ਅੱਖਾਂ ਖੁੱਲ੍ਹ ਜਾਣ। ਅੱਖਾਂ ਖੋਲ੍ਹਣ ਵਾਸਤੇ ਹੀ ਅਸੀਂ ਇਹ ਵੀਡੀਓ ਜਾਰੀ ਕਰਨ ਲੱਗੇ ਹਾਂ, ਕਿਉਂਕਿ ਪਤਾ ਉਹਨਾਂ ਨੂੰ ਵੀ ਆ ਕਿ ਇਹ ਬਹੁਤ ਖਸਤਾ ਹਾਲਤ ਹੈ ਇਸ ਸੜਕ ਦੀ, ਕਿਉਂਕਿ ਅਸੀਂ ਤੇ ਬੇਨਤੀਆਂ ਹੀ ਕਰਨਾ ਕਰਾਂਗੇ ਲੀਡਰਾਂ ਸਾਹਿਬਾਨਾਂ ਅੱਗੇ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਇਹ ਇੱਕ ਵਿਚਾਰੀ ਕਰਮਾਂ ਵਾਲੀ ਸੜਕ ਆ ਗਈ ਜੀ, ਨਡਾਲਾ ਤੋਂ ਸੁਭਾਨਪੁਰ ਸੜਕ, ਜਿਹਦੀ ਕਿਸਮਤ ਜਿਹੜੀ ਆਪਾਂ ਤਾਂ ਕਹਿ ਸਕਦੇ ਹਾਂ ਕਿ ਕੱਚੀ ਪੈਨਸਲ ਨਾਲ ਲਿਖੀ ਗਈ ਆ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਕਿੱਡੇ ਕਿੱਡੇ ਟੋਏ ਪਏ ਨੇ। ਆ ਵਹੀਕਲਾਂ ਵਾਲੇ ਲੰਘਦੇ ਪਏ ਨੇ, ਬੜੇ ਔਖੇ ਹੋ ਕੇ ਲੰਘਦੇ ਪਏ ਨੇ। ਇੱਥੇ ਤੱਕ ਜਿਹੜੇ ਵਹੀਕਲਾਂ ਵਾਲੇ ਨੇ, ਜਿਨ੍ਹਾਂ ਕੋਲ ਗੱਡੀਆਂ ਜਾਂ ਮੋਟਰਸਾਈਕਲ, ਉਹਨਾਂ ਦਾ ਕਈਆਂ ਦੇ ਤਾਂ ਕਾਫੀ ਨੁਕਸਾਨ ਵੀ ਹੋ ਚੁੱਕਾ ਵਾ। ਤੇ ਇੱਕ ਜਿਹੜੇ ਸਰਗਰਮ ਨੇ, ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ, ਉਹਨਾਂ ਦਾ ਬੜਾ ਸੂਤ ਲੱਗਾ ਇਸ ਸੜਕ ਨੂੰ ਲੈ ਕੇ, ਕਿਉਂਕਿ ਜਦੋਂ ਕੋਈ ਟੋਇਆ ਆਉਣਾ ਤਾਂ ਵਹੀਕਲ ਹੌਲੀ ਹੋ ਜਾਂਦਾ ਤੇ ਉਹਨਾਂ ਦਾ ਸੂਤ ਲੱਗ ਜਾਂਦਾ, ਉਹ ਫਿਰ ਲੁੱਟਾਂ ਖੋਹਾਂ ਕਰਨ ਲੱਗ ਪੈਂਦੇ ਆ ਇਸ ਸੜਕ ਨੂੰ। ਇਹਦਾ ਫਾਇਦਾ ਜਿਹੜੇ ਲੁੱਟ ਲੁੱਟਾਂ ਖੋਹਾਂ ਕਰਨ ਵਾਲੇ ਚੋਰਾਂ ਦਾ ਬਹੁਤ ਚੋਰਾਂ ਨੂੰ ਬਹੁਤ ਹੋ ਰਿਹਾ ਵਾ। ਤੇ ਬਾਕੀ ਤੁਹਾਡੇ ਸਾਹਮਣੇ ਆ, ਦੇਖ ਲਓ, ਤੁਹਾਡੇ ਸਾਹਮਣੇ ਜੋ ਵੀ ਕੁਛ ਹੈਗਾ ਵਾ, ਇਹ ਥਾਂ ਥਾਂ 'ਤੇ ਜਿਹੜੀ ਸੜਕ ਜਿਹੜੀ ਟੁੱਟ ਚੁੱਕੀ ਆ। ਤੇ ਸਾਰੇ ਹੀ ਹਲਕਾ ਭੁਲੱਥ ਦੇ ਲੀਡਰ ਸਾਹਿਬਾਨਾਂ ਨੂੰ ਅਸੀਂ ਵੀ ਬੇਨਤੀ ਕਰਨਾ ਚਾਹਾਂਗੇ ਕਿ ਇਸ ਵੱਲ ਜਿਹੜਾ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ ਤੇ ਇਸ ਨੂੰ ਬਣਾਇਆ ਜਾ ਸਕੇ ਤੇ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਜਾਨਾਂ ਜਿਹੜੀਆਂ ਜਾ ਰਹੀਆਂ ਨੇ, ਉਸ ਤੋਂ ਉਸ ਨੂੰ ਬਚਾਇਆ ਜਾ ਸਕੇ। ਤੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ ਜੀ। ਧੰਨਵਾਦ ਜੀ।